ਤੁਸੀਂ ਡੇਲੀ ਵਲੌਗ। ਅੱਜ ਹੈਗਾ ਤਰੀਕ ਸਤਾਰਾਂ ਦੋ ਦੋ ਹਜ਼ਾਰ ਤੇਈ ਜੀ, ਤੇ ਅੱਜ ਉਹੀ ਦਿਨ ਹੈ, ਠੀਕ ਆ ਜੀ। ਤੇ ਉਹ ਬਲੌਗ ਜੋ ਨਹੀਂ ਦੇਖਿਆ, ਜਾ ਕੇ ਦੇਖ ਸਕਦੇ ਹੋ। ਤੇ ਹੁਣ ਮੈਂ ਰੋਟੀ ਖਾਣ ਲੱਗ ਵਾਸਤੇ ਆ ਗਿਆ ਸੀਗਾ ਦੋ ਕਿ ਪੌਣੇ ਕੁ ਦੋ ਵਜੇ, ਦੋ ਵੱਜ ਗਏ ਨੇ, ਤੇ ਮੈਂ ਸਟੂਡੀਓ 'ਚ ਆ ਗਿਆ ਵੀਡੀਓ ਬਣਾਉਣ ਵਾਸਤੇ। ਮੇਨ ਚੈਨਲ ਦੀ ਤੁਹਾਨੂੰ ਪਤਾ ਹੀ ਆ, ਠੀਕ ਆ ਜੀ। ਤੁਸੀਂ ਧੁੱਪ ਦੇਖ ਸਕਦੇ ਹੋ, ਧੁੱਪ ਕਿਸ ਤਰ੍ਹਾਂ ਦੀ ਆ। ਤੇ ਤੁਸੀਂ ਪੁਰਾਣੀ ਵੀਡੀਓ ਦੇਖੋ ਜਾ ਕੇ, ਜੋ ਇਹਦੇ ਤੋਂ ਪਹਿਲਾਂ ਵਾਲੀ ਆ, ਜੋ ਸਤਾਰਾਂ ਤਰੀਕ ਵਾਲੀ, ਉਹ ਜਾ ਕੇ ਤੁਸੀਂ ਦੇਖ ਸਕਦੇ ਹੋ। ਅੱਜ ਵੀ ਸਤਾਰਾਂ ਤਰੀਕ ਦੀ ਆ। ਮੈਂ ਚੱਲ ਦੁਬਾਰੇ ਬਲੌਗ ਸ਼ੁਰੂ ਕਰ ਲੈਣਾ ਤਾਂ ਜੋ ਬਲੌਗ ਜਲਦੀ ਅਪਲੋਡ ਹੋ ਸਕੇ। ਇਸ ਲਈ ਜਲਦੀ ਮੈਂ ਵੀਡੀਓ ਬਿਜੀ ਸੀਗਾ ਬਹੁਤ ਜ਼ਿਆਦਾ ਅ, ਕੁਛ ਕੁ ਦਿਨਾਂ ਦਾ, ਕਿਉਂ ਨਹੀਂ ਆਇਆ ਉਸ ਸਮੇਂ, ਉਹ ਵੀਡੀਓ ਦੇ ਵਿੱਚ ਮੈਂ ਦੱਸਤਾ। ਜੇ ਉਹ ਵੀਡੀਓ ਦੇਖੀ, ਜੋ ਵਾਲੀ ਅੱਜ ਵਾਲੀ ਸਤਾਰਾਂ ਤਰੀਕ ਵਾਲੀ, ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਦੱਸਣਾ ਹੈਗਾ ਕਿ ਹੁਣ ਮੈਂ ਵਿਹਲਾ, ਠੀਕ ਹੈ ਜੀ। ਤੁਸੀਂ ਦੱਸ ਸਕਦੇ ਹੋ ਤੁਹਾਡੇ ਅਮ, ਧੁੱਪ ਕਿਸ ਤਰ੍ਹਾਂ ਦੀ ਲੱਗ ਰਹੀ ਆ। ਤੇ ਮੌਸਮ ਹੁਣ ਅੱਜ ਕੱਲ੍ਹ ਦੇ ਮੌਸਮ ਨਿੱਘੇ ਨੇ, ਸਵੇਰ ਦਾ ਮੌਸਮ ਠੰਡਾ ਹੁੰਦਾ ਤੇ ਸ਼ਾਮ ਦਾ ਨਿੱਘਾ ਹੁੰਦਾ ਦੁਪਹਿਰ ਦਾ। ਚਲੋ ਮੈਂ ਹੁਣ ਮੈਂ ਤੁਹਾਨੂੰ ਮੈਂ ਬਾਅਦ ਦੇ ਵਿੱਚ ਮਿਲਦਾ, ਜੋ ਮੈਂ ਸ਼ਾਮ ਨੂੰ ਦੁਕਾਨ ਵਧਾਈ, ਉਸ ਤੋਂ ਬਾਅਦ ਤੁਹਾਨੂੰ ਕਮਰੇ 'ਚ ਆ ਕੇ ਮਿਲ ਜੂੰਗਾ। ਤੁਸੀਂ ਵਿੱਚ ਬਣਾ ਰਹੋ, ਮੈਂ ਮਿਲਦਾ ਤੁਹਾਨੂੰ ਰਾਤ ਨੂੰ। ਸਾਢੇ ਸੱਤ ਵਜੇ ਮੈਂ ਦੁਕਾਨ ਵਧਾ ਕੇ ਵਧਾ ਕੇ ਆ ਗਿਆ ਸੀਗਾ ਘਰ, ਤੇ ਆ ਕੇ ਰੋਟੀ ਟੁੱਕ ਖਾਧਾ ਤੇ ਬੈਠਾ ਰਿਹਾ, ਡਿਊਟੀ ਕਰੀ, ਠੀਕ ਹੈ ਜੀ। ਤੇ ਮੈਂ ਕੱਪੜੇ ਬਦਲੇ, ਠੀਕ ਹੈ, ਸਾਢੇ ਅੱਠ ਹੋ ਗਏ ਨੇ ਤੇ ਮੈਂ ਆ ਗਿਆ ਤੇ ਕਮਰੇ ਰੋਟੀ ਖਾ ਕੇ ਮੈਂ ਬੁਰਸ਼ ਕਰਕੇ ਆ ਗਿਆ ਵਿਹਲਾ ਹੋ ਕੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣ ਲੱਗਾ ਕਿ ਮੈਂ ਹਨੇਰਾ ਹੋ ਗਿਆ, ਠੀਕ ਹੈ ਜੀ। ਤੇ ਅੱਠ ਵੱਜ ਕੇ ਬੱਤੀ ਮਿੰਟ ਹੋ ਗਏ ਨੇ, ਹਨੇਰਾ ਇੱਥੇ ਦੇਖੋ, ਇੱਥੇ ਹਨੇਰਾ ਵੀ ਆ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਸਵੇਰੇ ਮਿਲੂੰਗਾ, ਸਵੇਰੇ ਸ਼ਿਵਰਾਤਰੀ ਆ, ਸਵੇਰੇ ਕੈ ਵਜੇ ਉੱਠਦਾ ਤੁਹਾਨੂੰ ਮਿਲੂੰਗਾ, ਕੈ ਵਜੇ ਮਿਲਣਾ ਹੋਇਆ ਉਹ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣਾ ਮੇਰੇ ਸਕਿਪ ਨਾ ਕਰੋ, ਮਿਲਦਾ ਤੁਹਾਨੂੰ ਸਵੇਰੇ। ਅੱਜ ਅਗਲਾ ਦਿਨ ਕਾਫੀ ਦੱਸ ਰਿਹਾ। ਅੱਜ ਦੋਸਤੋ ਅਗਲਾ ਦਿਨ ਯਾਨੀ ਕਿ ਅਠਾਰਾਂ ਦੋ ਦੋ ਹਜ਼ਾਰ ਤੇਈ, ਸਾਰਿਆਂ ਨੂੰ ਮਹਾਸ਼ਿਵਰਾਤਰੀ ਦੀਆਂ ਵਧਾਈਆਂ ਹੋਣ। ਇਹ ਦਿਨ ਸਾਨੂੰ ਦਿਨ ਦੁੱਗਣੀ ਤੇ ਰਾਤ ਦੁੱਗਣੀ ਤਰੱਕੀ ਲੈ ਕੇ ਆਵੇ, ਸਾਰੇ ਦੀ ਮਨੋਕਾਮਨਾ ਪੂਰੀ ਕਰੇ, ਜੋ ਕਿ ਵਿਆਹ ਪੁਰਬ ਦੇ ਵਧਾਈਆਂ ਹੋਣ ਜਾਣੀ ਸਿੱਧੀ ਤੇ। ਤੇ ਤੇ ਮੈਂ ਸੈਰ ਕਰਕੇ ਆ ਗਿਆ, ਸਾਢੇ ਪੰਜ ਨੂੰ ਉੱਠਿਆ, ਸਾਢੇ ਪੰਜ ਆ ਕੇ ਮੈਂ ਸੈਰ ਕਰੀ ਤੇ ਹੁਣ ਸਵਾ ਛੇ ਹੋ ਗਏ, ਛੇ ਵੱਜ ਕੇ ਪੰਦਰਾਂ ਮਿੰਟ ਆ ਗਏ ਨੇ, ਠੀਕ ਹੈ ਜੀ। ਕੋਈ ਇੱਕ ਅਚਾਨਕ ਅਹ ਕੋਈ ਚੀਜ਼ ਆਈ ਹੈ, ਕੀ ਆਈ ਹੈ, ਉਹ ਤੁਹਾਨੂੰ ਮੈਂ ਲਾਸਟ ਵਿੱਚ ਦੱਸੂੰਗਾ। ਚਲੋ ਮਿਲਦਾ ਤੁਹਾਨੂੰ ਜਦੋਂ ਮੈਂ ਰੋਟੀ ਖਾਣ ਆਊਂਗਾ, ਫਿਰ ਮੈਂ ਅੱਠ ਕੁ ਅੱਠ ਰੋਟੀ ਖਾਣ ਆਊਂਗਾ, ਉਹ ਤੁਹਾਨੂੰ ਮੈਂ ਮਿਲੂੰਗਾ ਰੋਟੀ ਖਾ ਕੇ। ਜਦੋਂ ਮੈਂ ਬਾਜ਼ਾਰ ਜਾਣਾ ਹੋਊ, ਉਹ ਤੁਹਾਨੂੰ ਮਿਲੂੰਗਾ। ਤੁਸੀਂ ਵਿੱਚ ਬਣਾ ਰਹੋ, ਸਕਿਪ ਨਾ ਕਰੋ। ਮਿਲਦਾ ਬਾਜ਼ਾਰ ਜਾਣ ਲੱਗੇ ਬਾਅਦ ਚ। ਜਿਹੜੀ ਉਹ ਚੀਜ਼ ਕਿਹੜੀ ਅਚਾਨਕ ਆਈ, ਉਹ ਤੁਹਾਨੂੰ ਮੈਂ ਲਾਸਟ ਵਿੱਚ ਦੱਸੂੰਗਾ, ਜੋ ਲਾਸਟ ਤੱਕ ਵੀਡੀਓ ਦੇਖੋ। ਚਲ ਮਿਲਦਾ ਹੁਣ ਬਾਅਦ ਚ। ਉਹ ਤੋਂ ਬਾਅਦ 'ਚ ਮੈਂ ਦੁਕਾਨ 'ਚ ਚਲਾ ਗਿਆ ਸੀ, ਡਿਊਟੀ ਕਰੀ, ਠੀਕ ਹੈ ਜੀ। ਤੇ ਹੁਣ ਦਸ ਵੱਜ ਕੇ ਪੰਜਾਹ ਮਿੰਟ ਕਾਫੀ ਦੱਸ ਰਿਹਾ, ਦਸ ਵੱਜ ਕੇ ਪੰਜਾਹ ਮਿੰਟ ਹੋ ਗਏ ਨੇ, ਠੀਕ ਹੈ ਜੀ। ਤੇ ਮੈਂ ਹੁਣ ਬਾਜ਼ਾਰ ਜਾ ਕੇ ਆਉਣਾ, ਬਾਜ਼ਾਰ ਜਾ ਕੇ ਆ ਕੇ ਦੁਬਾਰਾ ਤੁਹਾਨੂੰ ਮੈਂ ਮਿਲਦਾ, ਕਿਉਂਕਿ ਮੈਂ ਦਸ ਵਜੇ ਜਾਣਾ ਸੀਗਾ, ਮੇਰੇ ਕੋਲ ਗਾਹਕ ਸੀਗਾ, ਇਸ ਲਈ ਮੈਂ ਘੰਟਾ ਲੇਟ ਹੋ ਗਿਆ। ਚਲ ਕੋਈ ਗੱਲ ਨਹੀਂ, ਜਾਣਾ ਤਾਂ ਜ਼ਰੂਰੀ ਆ। ਕੈ ਵਜੇ ਮੁੜ ਕੇ ਤੁਹਾਨੂੰ ਦੱਸੂੰਗਾ, ਕੈ ਵਜੇ ਨਹੀਂ ਮੁੜ ਕੇ ਤੁਹਾਨੂੰ ਦੱਸੂੰਗਾ। ਤੇ ਤੁਸੀਂ ਦੇਖ ਸਕਦੇ ਹੋ ਹੁਣ ਮੌਸਮ ਸਾਫ਼ ਹੈ। ਤੇ ਸਵੇਰੇ ਕੀ ਹੋਇਆ, ਕੀ ਘਟਨਾ ਹੋਈ, ਉਹ ਵੀ ਤੁਹਾਨੂੰ ਮੈਂ ਆ ਕੇ ਦੱਸੂੰਗਾ ਤੇ ਆ ਕੇ ਵੀਡੀਓ the and ਕਰੂੰਗਾ। ਕੈ ਵਜੇ ਮੁੜ ਕੇ ਤੁਹਾਨੂੰ ਦੱਸੂੰਗਾ। ਤੁਸੀਂ ਵਿੱਚ ਬਣਾਉਣਾ, ਸਕਿਪ ਨਾ ਕਰੋ। ਚਲੋ ਮੈਂ ਤੁਹਾਨੂੰ ਆ ਕੇ ਬਾਅਦ ਚ। ਵੱਜ ਕੇ ਇਕਵੰਜਾ ਮਿੰਟ ਹੋਏ, ਕਾਫੀ ਦੱਸ ਰਿਹਾ, ਗਿਆਰਾਂ ਵੱਜ ਕੇ ਇਕਵੰਜਾ ਮਿੰਟ ਹੋ ਗਏ ਨੇ, ਮੈਂ ਬਾਜ਼ਾਰੋਂ ਆ ਗਿਆ ਜੀ, ਠੀਕ ਹੈ ਜੀ। ਪਹਿਲਾਂ ਮੈਂ ਪੀਣ ਧਰਨ ਗਿਆ ਸੀ, ਫਿਰ ਮੈਂ ਬਾਜ਼ਾਰ ਗਿਆ ਗਿਆ ਇਹ ਲੇਟ ਹੋ ਗਿਆ, ਠੀਕ ਹੈ ਜੀ। ਸਾਰਾ ਦਿਨ ਵਧੀਆ ਰਿਹਾ ਤੇ ਧੁੱਪ ਵੀ ਬਹੁਤ ਜ਼ਿਆਦਾ ਤੇਜ਼ ਆ। ਪਹਿਲਾਂ ਤੁਸੀਂ ਵੀਡੀਓ ਦੇਖੋ ਤੇ ਤੁਹਾਨੂੰ ਬਾਅਦ ਵਿੱਚ ਮਿਲਦਾ ਤੇ ਕੀ ਪ੍ਰੋਬਲਮ ਕੀ ਹੋਇਆ ਸੀ ਅੱਜ, ਪਹਿਲਾਂ ਤੁਸੀਂ ਵੀਡੀਓ ਦੇਖੋ।
ਉਹ ਤੁਸੀਂ ਵੀਡੀਓ ਦੇਖ ਲਈ ਹੋਣੀ ਆ, ਠੀਕ ਹੈ ਜੀ। ਵੀਡੀਓ ਦੇਖਣੀ ਹੋਣੀ ਆ, ਸਵੇਰੇ ਸਵੇਰ ਦੀ ਵੀਡੀਓ ਆ ਇਹ, ਸਵੇਰੇ ਧੁੰਦ ਆ, ਠੀਕ ਹੈ। ਸਾਰਾ ਦਿਨ ਵਧੀਆ ਰਿਹਾ, ਬਾਜ਼ਾਰ ਜਾਣ ਦਾ ਮੌਕਾ ਮਿਲਿਆ। ਤਾਂ ਤੁਹਾਨੂੰ ਇਹ ਦੱਸਣਾ ਕਿ ਅੱਜ ਸ਼ਿਵਰਾਤਰੀ ਤੇ ਧੁੰਦ ਹੋ ਗਈ। ਇਹ ਦੱਸਣਾ ਕਿ ਅੱਜ ਸ਼ਿਵਰਾਤਰੀ ਤੇ ਧੁੰਦ ਹੋ ਗਈ। ਜਿਹਨੇ ਵੀਡੀਓ ਵਧੀਆ ਲੱਗੀ ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨੋਟੀਫਿਕੇਸ਼ਨ ਵਾਲਾ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਦੱਬ ਲਓ। ਮੇਰੇ ਵੀਡੀਓ ਸਾਰਾ ਪਾਣੀ ਦੇਖਣ। ਜੇ ਤੁਸੀਂ ਮੇਰੇ social media platform Instagram, Facebook, Twitter ਕੋ ਕਿਸੇ ਵੀ ਫੋਲੋ ਕਰਨਾ ਚਾਹੋ, ਸਾਰਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੇ ਤੁਸੀਂ ਮੇਰੇ ਟੈਗਨ ਕਰਾਊਡ ਦੇਖਣਾ ਚਾਹੁੰਦੇ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਜਾ ਕੇ ਮਿਲ ਜੂਗਾ, ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ। ਤੇ ਨਾਲ ਦੀ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਦੱਬ ਲਓ। ਮੇਰੇ ਸਾਰਾ ਗਾਣਾ ਦੇਖਣ। ਜੇ ਤੁਹਾਡੇ ਮਨ 'ਚ ਗੱਲ ਹੈ ਤਾਂ ਮੇਰੇ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ ਤੇ ਮੈਂ ਸੋਸ਼ਲ ਮੀਡੀਆ ਤੇ ਸਾਰਿਆਂ ਸਾਰਿਆਂ ਪਲਾਨ ਦੀ ਕੋਸ਼ਿਸ਼ ਕਰੂੰਗਾ ਮੈਂ। ਜੇ ਤੁਸੀਂ ਕੋਈ ਕਮੈਂਟ ਵੀ ਕਰ ਕਰਕੇ ਪੁੱਛ ਸਕਦੇ ਹੋ ਵੀ ਕਿਹੜੇ ਟੌਪਿਕ ਤੋਂ ਵੀਡੀਓ ਲੈ ਕੇ ਮੈਂ ਟੌਪਿਕ ਤੋਂ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਤੇ ਕਿਹੜੇ ਟੌਪਿਕ ਕਿੱਥੋਂ ਵੀਡੀਓ ਦੇਖਦੇ ਤੁਸੀਂ, ਕਿਹੜੇ ਏਰੀਆ 'ਚ ਵੀਡੀਓ ਦੇਖਦੇ ਹੋ, ਉਹ ਵੀ ਤੁਸੀਂ ਮੈਨੂੰ ਦੱਸ ਸਕਦੇ ਹੋ। ਮਿਲਦਾ ਹੋਰ ਵਿੱਚ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।